ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਸੋ ਮਿੱਤਰੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ ਮਿੱਤਰੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮਿੱਤਰੋ ਬੇਨਤੀ ਹੈ, ਜੇਕਰ ਤੁਹਾਨੂੰ ਆਪਣੀ ਅਪਡੇਟ ਮਿੱਤਰੋ ਵਧੀਆ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਅਪਡੇਟ ਚੰਗੀ ਹੁੰਦੀ ਆ, ਤਾਂ ਇਸ ਦੇ ਨਾਲ ਤੁਸੀਂ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਮਿੱਤਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਮਿੱਤਰੋ ਕਮੈਂਟ ਬਾਕਸਾਂ ਦੇ ਵਿੱਚ ਸੁਝਾਅ ਜ਼ਰੂਰ ਦਿਆ ਕਰੋ। ਤੁਹਾਡੀ ਕਹੀ ਗੱਲ ਮਿੱਤਰੋ ਸਿਰ ਮੱਥੇ ਹੋਵੇਗੀ। ਸੋ ਮਿੱਤਰੋ, ਕਰਦੇ ਹਾਂ ਗੱਲ ਤੋਂ ਅੱਜ ਪਹਿਲਾ ਕਬੱਡੀ ਕੱਪ ਪਿੰਡ ਲੋਹਗੜ੍ਹ, ਜ਼ਿਲ੍ਹਾ ਅੰਮ੍ਰਿਤਸਰ ਹੋਵੇਗਾ ਮਿੱਤਰੋ, ਜਿੱਥੇ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਸੋ ਟੀਮਾਂ ਮਿੱਤਰੋ ਸਿਰੇ ਦੀਆਂ ਬਣੀਆਂ ਨੇ, ਜਿੱਥੇ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਰੁਪਏ ਹੈ। ਬੈਸਟਾਂ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਲਾਈਵ ਚੱਲੇਗਾ ਮਿੱਤਰੋ ਪੰਜਾਬ ਲਾਈਵ ਟੀਵੀ ਤੇ। ਸੋ ਸਿਰੇ ਸਿਰੇ ਦੇ ਮੱਲ ਪਹੁੰਚਣਗੇ, ਕੁਲਦੀਪ ਸ਼ਿਕਾਰ ਮਾਸੀਆਂ ਵਾਲਾ, ਜਸ਼ਨ ਆਲਮਗੀਰ ਵਾਲਾ, ਦਾਰਾ ਹੈਰੀਪੁਰੀਆ, ਅਰਸ਼ ਲੋਹਗੜ੍ਹ ਵਾਲਾ, ਗੱਗੀ ਖੀਰਾਂ ਵਾਲੇ ਦੀ ਟੀਮ ਹੋਵੇਗੀ, ਜੋ ਚੋਟੀ ਚੋਟੀ ਦੇ ਮੱਲ ਮਿੱਤਰੋ ਭਿੜਨਗੇ ਉਰੇ। ਨਾਲ ਹੀ ਜੋ ਅੱਜ ਅਗਲਾ ਕਬੱਡੀ ਕੱਪ ਹੈ ਨਾਨਕਸਰ ਚੀਮਾ, ਜੋ ਅੱਜ ਇੱਥੇ ਲਾਸਟ ਦਿਨ ਹੈ ਮਿੱਤਰੋ, ਜਿੱਥੇ ਪਹਿਲਾ ਇਨਾਮ ਲੱਖ ਤੇ ਦੂਸਰਾ ਇਨਾਮ ਪਚੱਤਰ ਹਜ਼ਾਰ ਹੈ। ਇੱਥੇ ਮਿੱਤਰੋ ਬੈਸਟ ਰੇਡਰ ਤੇ ਜਾਫੀ ਨੂੰ ਵੀ ਸਰਪ੍ਰਾਈਜ਼ ਦਿੱਤੇ ਜਾਣਗੇ। ਇੱਥੇ ਵੀ ਚੋਟੀ ਚੋਟੀ ਦੇ ਮੱਲ ਭਿੜਨਗੇ, ਮਾਲਵੇ ਵਾਲੇ ਸਾਰੇ ਟੌਪ ਟੌਪ ਦੇ ਮੱਲ ਆਉਣਗੇ। ਸੋ ਇਸ ਦਾ ਲਾਈਵ ਚੱਲੇਗਾ ਮਿੱਤਰੋ ਪੀ ਬੀ ਇਕੱਤੀ ਮਾਨਸਾ ਡਾਟ ਕਾਮ ਤੇ। ਦੋ ਜਗ੍ਹਾ ਤੇ ਅੱਜ ਕੱਪ ਸੀ। ਜੇ ਕੋਈ ਆਪਾਂ ਨੂੰ ਟੂਰਨਾਮੈਂਟਾਂ ਬਾਰੇ ਕੋਈ ਹੋਰ ਜਾਣਕਾਰੀ ਮਿਲੀ ਤਾਂ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ।